ਚੜ੍ਹ ਜੋਬਨੇ ਦੀ ਰੁੱਤ ਦੇਖ ਆਈ ਸੋਹਣੀਏ, ਠੰਡਾ ਦਿਲ ਮੇਰਾ ਜਾਨੀਏ ਤਪਾਈ ਸੋਹਣੀਏ। ਚੜ੍ਹ ਜੋਬਨੇ ਦੀ ਰੁੱਤ ਦੇਖ ਆਈ ਸੋਹਣੀਏ, ਠੰਡਾ ਦਿਲ ਮੇਰਾ ਜਾਨੀਏ ਤਪਾਈ ਸੋਹਣੀਏ। ਤੇਰੇ ਨੈਣਾਂ ਦੀ ਮੈਂ ਤੱਕ ਜਦੋਂ ਦੇਖਦਾ ਤਾਂ ਰੂਹ ਇਹ ਸਾਥ ਮੰਗਦੀ। ਤੂੰ ਤਾਂ ਲੰਘ ਜਾਵੇਂ ਕੋਲੋਂ ਮਰ ਜਾਣੀਏ ਨੀ ਇਹ ਜਿੰਦ ਜਾਨ ਡੰਗਦੀ। ਤੂੰ ਤਾਂ ਲੰਘ ਜਾਵੇਂ ਕੋਲੋਂ ਮਰ ਜਾਣੀਏ ਨੀ ਇਹ ਜਿੰਦ ਜਾਨ ਡੰਗਦੀ। ਐਸਾ ਤੇਰੇ ਉੱਤੇ ਦਿਲ ਮੇਰਾ ਆਇਆ ਦੱਸਦਾ, ਨੀ ਨਿੱਤ ਦੇਖਦਾ ਹਾਂ ਤੈਨੂੰ ਖੁਦ ਵਿੱਚ ਹੱਸਦਾ। ਐਸਾ ਤੇਰੇ ਉੱਤੇ ਦਿਲ ਮੇਰਾ ਆਇਆ ਦੱਸਦਾ, ਨੀ ਨਿੱਤ ਦੇਖਦਾ ਹਾਂ ਤੈਨੂੰ ਖੁਦ ਵਿੱਚ ਹੱਸਦਾ। ਐਦਾਂ ਸੋਹਣੀਏ ਨੀ ਮੁੱਖ ਤੇਰਾ ਖਿੜਦਾ, ਜਿਉਂ ਲੋਰ ਚੜ੍ਹਦੀ ਏ ਭੰਗ ਦੀ। ਤੂੰ ਤਾਂ ਲੰਘ ਜਾਵੇਂ ਕੋਲੋਂ ਮਰ ਜਾਣੀਏ ਨੀ ਇਹ ਜਿੰਦ ਜਾਨ ਡੰਗਦੀ। ਤੂੰ ਤਾਂ ਲੰਘ ਜਾਵੇਂ ਕੋਲੋਂ ਮਰ ਜਾਣੀਏ ਨੀ ਇਹ ਜਿੰਦ ਜਾਨ ਡੰਗਦੀ। ਇੱਕੋ ਰਹਿ ਗਿਆ ਖਿਆਲ ਹੁਣ ਤੇਰੀ ਤੋਰ ਦਾ, ਆ ਜਿਵੇਂ ਦੇਖ ਸੁੱਕੀ ਧਰਤੀ ਬੱਦਲ ਭੋਰਦਾ। ਇੱਕੋ ਰਹਿ ਗਿਆ ਖਿਆਲ ਹੁਣ ਤੇਰੀ ਤੋਰ ਦਾ, ਆ ਜਿਵੇਂ ਦੇਖ ਸੁੱਕੀ ਧਰਤੀ ਬੱਦਲ ਭੋਰਦਾ। ਜਿਵੇਂ ਧੁੱਪਾਂ ਵਿੱਚ ਫੁੱਲ ਕੁਮਲਾਉਂਦੇ ਨੀ ਦੇਖ ਦੇਖ ਰਹੇ ਸੰਗਦੀ। ਤੂੰ ਤਾਂ ਲੰਘ ਜਾਵੇਂ ਕੋਲੋਂ ਮਰ ਜਾਣੀਏ ਨੀ ਇਹ ਜਿੰਦ ਜਾਨ ਡੰਗਦੀ। ਤੂੰ ਤਾਂ ਲੰਘ ਜਾਵੇਂ ਕੋਲੋਂ ਮਰ ਜਾਣੀਏ ਨੀ ਇਹ ਜਿੰਦ ਜਾਨ ਡੰਗਦੀ। ਰੱਖੀਂ ਪਿਆਰ ਦੀ ਤੂੰ ਲਾਜ ਪਲਕਾਂ ਨੂੰ ਮੀਚ ਕੇ, ਸੂਹੇ ਬੁੱਲ੍ਹਾਂ ਨਾਲ ਆਸ਼ਕੀ ਦਾ ਜਾਮ ਸਿੱਪ ਕੇ। ਰੱਖੀਂ ਪਿਆਰ ਦੀ ਤੂੰ ਲਾਜ ਪਲਕਾਂ ਨੂੰ ਮੀਚ ਕੇ, ਸੂਹੇ ਬੁੱਲ੍ਹਾਂ ਨਾਲ ਆਸ਼ਕੀ ਦਾ ਜਾਮ ਸਿੱਪ ਕੇ। ਸੇਬੀ ਸਾਹੇ ਸਾਹ ਤੇਰਾ ਹੋ ਕੇ ਰਹਿ ਗਿਆ, ਨਾ ਵਜ੍ਹਾ ਕੋਈ ਰਹੀ ਖੰਘ ਦੀ। ਤੂੰ ਤਾਂ ਲੰਘ ਜਾਵੇ ਕੋਲੋਂ ਮਰ ਜਾਣੀਏ ਨੀ ਇਹ ਜਿੰਦ ਜਾਨ ਡੰਗਦੀ। ਤੂੰ ਤਾਂ ਲੰਘ ਜਾਵੇਂ ਕੋਲੋਂ ਮਰ ਜਾਣੀਏ ਨੀ ਇਹ ਜਿੰਦ ਜਾਨ ਡੰਗਦੀ।